ਅੰਮ੍ਰਿਤਪਾਲ ਮਹਿਰੋਂ ਤੇ ਭੜਕੇ ਗੁਰਸਿਮਰਨ ਸਿੰਘ ਮੰਡ।
ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਆਪਦਾ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ।
ਮੰਡ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਦਿੱਤੀ ਚੇਤਾਵਨੀ।
ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ, ਉਹ ਨਕਲੀ ਆ, ਉਹ ਨਿਹੰਗ ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ।
ਦੀਪਿਕਾ ਲੁਥਰਾ ਦੇ ਹੱਕ 'ਚ ਵੀ ਦਿੱਤਾ ਵੱਡਾ ਬਿਆਨ।
ਵੀ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ। ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆ।
ਮੀਕਾ ਸਿੰਘ ਵੱਲੋਂ ਵੀ ਅੰਮ੍ਰਿਤਪਾਲ ਖਿਲਾਫ ਕੱਢੀ ਗਈ ਹੈ ਭੜਾਸ।
ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ। ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ, ਸਾਰੀ ਦੁਨੀਆ ਮਾਣ ਕਰਦੀ, ਉਹ ਕੰਮ ਕਰ ਕੀ ਰਹੀ ਵਿਚਾਰੀ? ਇੰਨੇ ਤੋਂ ਹੀ ਵਿਹਲੇ ਹੋ ਗਏ। ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ, ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ।
ਜੀ ਹਾਂ, ਜਿੱਥੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਵੱਡੀ ਗਿਣਤੀ 'ਚ ਲੋਕ ਆ ਰਹੇ ਨੇ, ਉੱਥੇ ਹੀ ਅੰਮ੍ਰਿਤਪਾਲ ਦੇ ਵਿਰੋਧ 'ਚ ਵੀ ਲੋਕ ਸਾਹਮਣੇ ਆ ਰਹੇ ਨੇ। ਬਾਬਾ ਹਰਜੀਤ ਸਿੰਘ ਰਸੂਲਪੁਰ, ਗਾਇਕ ਮੀਕਾ ਸਿੰਘ ਤੋਂ ਬਾਅਦ ਹੁਣ ਗੁਰਸਿਮਰਨ ਸਿੰਘ ਮੰਡ ਵੱਲੋਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਗਿਆ ਹੈ। ਅੰਮ੍ਰਿਤਪਾਲ ਮਹਿਰੋਂ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਹੈ। ਅੰਮ੍ਰਿਤਪਾਲ ਮਹਿਰੋਂ ਨੂੰ ਮੰਡ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਅੰਮ੍ਰਿਤਪਾਲ ਮਹਿਰੋਂ ਤੇ ਭੜਕਦੇ ਹੋਏ ਮੰਡ ਨੇ ਕਿਹਾ ਕਿ ਇਸ ਤਰੀਕੇ ਨਾਲ ਕਤਲ ਕਰਨਾ ਬਿਲਕੁਲ ਗਲਤ ਹੈ, ਜਿਸ ਦੇ ਚੱਲਦੇ ਹੀ ਪੁਲਿਸ ਤੋਂ ਉਹਨਾਂ ਵੱਲੋਂ ਸਖਤ ਕਾਰਵਾਈ ਦੀ ਮੰਗ ਮਹਿਰੋਂ ਖਿਲਾਫ ਕੀਤੀ ਗਈ ਹੈ। ਇਸ ਦੇ ਨਾਲ ਹੀ ਮੰਡ ਵੱਲੋਂ ਦੀਪਿਕਾ ਲੁਥਰਾ ਤੇ ਪ੍ਰੀਤ ਜੱਟੀ ਦੇ ਹੱਕ 'ਚ ਵੀ ਬਿਆਨ ਦਿੱਤਾ ਗਿਆ ਹੈ।
ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਆਪਦਾ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ, ਉਹ ਨਕਲੀ ਆ, ਉਹ ਨਿਹੰਗ ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ। ਲਓ ਜੀ, ਮੇਰਾ ਫੜੋ ਜੀ।
ਪਰ ਮਹਿਰੋਂ ਦੇ ਹੱਕ 'ਚ
ਭਾਈ ਮੇਰੇ ਵੀਰੋ, ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ ਲੁਧਿਆਣਾ?
ਨਹੀਂ ਨਹੀਂ, ਗੱਲ ਨਹੀਂ ਹੋਈ, ਕੱਲ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ। ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆ ਤੋਂ। ਇਹ ਲੁਟੇਰੇ ਆ, ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ। ਉਹ ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵਕੀਲ ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ ਦੇ, ਕਹਿੰਦੇ ਮੈਂ ਲੜਾਈ ਲੜੂੰਗਾ।
ਉਹ ਨਾ ਨਾ ਨਾ, ਉਹ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ? ਉਹਦਾ ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਹਿਸਾਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ। ਤਰੀਕੇ ਨਾਲ ਕੰਮ ਕਰਦੇ ਪਏ। ਜੇ ਤੁਹਾਨੂੰ ਕੋਈ ਧਮਕੀ ਆਉਂਦੀ ਹੈ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਸ੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਅਲੱਗ ਦਿਓ।
ਦੱਸ ਦਈਏ ਕਿ ਮਸ਼ਹੂਰ ਬਾਲੀਵੁੱਡ ਅਦਾਕਾਰ ਮੀਕਾ ਸਿੰਘ ਵੱਲੋਂ ਵੀ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਵੱਲੋਂ ਕੀਤੀ ਗਈ ਕਾਰਵਾਈ ਦਾ ਵਿਰੋਧ ਕੀਤਾ ਗਿਆ। ਮੀਕਾ ਸਿੰਘ ਨੇ ਕਿਹਾ ਕਿ ਯੋਧੇ ਬੱਚਿਆਂ ਤੇ ਔਰਤਾਂ ਤੇ ਹੱਥ ਨਹੀਂ ਚੁੱਕਦੇ। ਉਹਨਾਂ ਕਿਹਾ ਕਿ ਮਾਰਨ ਦੀ ਬਜਾਏ ਉਸ ਨੂੰ ਸਮਝਾਇਆ ਜਾ ਸਕਦਾ ਸੀ।
ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ, ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ, ਚੱਕਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ ਉਹ ਕੌਮ ਕਰ ਕੀ ਰਹੀ ਵਿਚਾਰੀ, ਇੰਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ, ਵਾਹ ਸ਼ਾਬਾਸ਼।
ਜੀ ਹਾਂ, ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਹੈ। ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਲੱਚਰਤਾ ਦਾ ਹਵਾਲਾ ਦਿੰਦੇ ਹੋਏ ਕਤਲ ਨੂੰ ਸਹੀ ਠਹਿਰਾਉਂਦੇ ਦਿਖਾਈ ਦਿੱਤੇ ਨੇ, ਜਦਕਿ ਦੂਜੇ ਪਾਸੇ ਗੁਰਸਿਮਰਨ ਸਿੰਘ ਮੰਡ, ਮੀਕਾ ਸਿੰਘ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਇਹ ਮਸਲਾ ਕਦੋਂ ਤੇ ਕਿਵੇਂ ਹੱਲ ਹੁੰਦਾ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।